ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਪੁਲਿਸ ਫਿਰੋਜ਼ਪੁਰ ਜਿਹੜੀ ਆ ਹੁੰਦੀਆਂ ਜ਼ਿਆਦਾਤਰ ਦਿਖਾਈ ਦੇ ਰਹੀਆਂ, ਜਿਸ ਕਰਕੇ ਪੁਲਿਸ ਦੀ ਨੱਕ 'ਚ ਵੀ ਦਮ ਜਿਹੜਾ ਇਹ ਚੋਰੇ ਤੇ ਲੁਟੇਰਿਆਂ ਨੇ ਜਿਹੜਾ ਕੀਤਾ ਹੋਇਆ, ਤੇ ਉੱਥੇ ਆਮ ਜਿਹੜਾ ਪ- ਲੋਕ ਹੈਗੇ ਆ ਉਹ ਵੀ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਉਸ ਤੇ ਅਮ, ਲਗਾਤਾਰ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹਦੇ ਤੇ ਜਿਹੜਾ ਵੀ ਉਹ ਕੰਮ ਕੀਤਾ ਜਾ ਰਿਹਾ ਤੇ ਸਖਤੀ ਜਾਰੀ ਕੀਤੀ ਜਾ ਰਹੀ ਹੈ, ਜਿਸ ਦੇ ਆਧਾਰ ਤੇ ਕਰੀਬ ਚੌਦਾਂ ਦੇ ਕਰੀਬ ਜਿਹੜੇ ਆ ਮੋਟਰਸਾਈਕਲ ਪੁਲਿਸ ਨੇ ਬਰਾਮਦ ਕੀਤੇ ਆ, ਤਾਂ ਜੋ ਉਹਨਾਂ ਦੇ ਨਾਲ ਦੋ ਜਿਹੜੇ ਇਹਦੇ ਆਰੋਪੀ ਆ ਉਹਨਾਂ ਨੂੰ ਵੀ ਜਿਹੜਾ ਫੜਨ ਦੇ ਵਿੱਚ ਸਫਲਤਾ ਹਾਸਿਲ ਕੀਤੀ ਹੈ, ਤਾਂ ਜੋ ਇਹ ਜਿਹੜੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਦੇ ਵਾਰਦਾਤਾਂ ਹੁੰਦੀਆਂ ਇਹਨਾਂ ਨਕੇਲ ਕੱਸਿਆ ਜਾਵੇ ਤੇ ਇਹਨਾਂ ਜਿਹੜੇ ਆਰੋਪੀਆਂ ਤੇ ਸਖਤ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਸਕੇ। ਪੁਲਿਸ ਅਧਿਕਾਰੀ ਨੇ ਦੱਸਿਆ ਵੀ ਇਹ ਜਿਹੜੇ ਅਮ, ਆਰੋਪੀ ਨੇ ਵੀ ਇਹਨਾਂ ਨੇ ਜਿਹੜਾ ਲੁੱਟਾਂ ਖੋਹਾਂ ਤੇ ਜਾਂ ਚੋਰੀਆਂ ਦੇ ਵਾਰਦਾਤਾਂ ਦੇ ਦੌਰਾਨ ਜਿਹੜੇ ਜਿਹੜੇ ਵਹੀਕਲ ਹੈਗੇ ਆ ਉਹ ਜਿਹੜੇ ਇਹਨਾਂ ਨੇ ਕੋਲ ਸੀਗੇ, ਤੇ ਜਿਨ੍ਹਾਂ ਨੂੰ ਪੁਲਿਸ ਨੇ ਇੱਕ ਸੂਚਨਾ ਦੇ ਆਧਾਰ ਤੇ ਜਿਹੜਾ ਵੀ ਉਹ ਫੜਿਆ ਗਿਆ, ਤੇ ਉਸ ਤੋਂ ਬਾਅਦ ਚੌਦਾਂ ਮੋਟਰਸਾਈਕਲ ਦੇ ਕਰੀਬ ਜਿਹੜੇ ਆ ਉਹ ਬਰਾਮਦ ਹੋਏ ਨੇ। ਦੋ ਆਰੋਪੀਆਂ ਨੂੰ ਵੀ ਜਿਹੜਾ ਫੜਿਆ ਗਿਆ ਤੇ ਇਹਨਾਂ ਤੇ ਜਿਹੜੀ ਆ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਤਾਂ ਕਿ ਇਹਨਾਂ ਕੋਲ ਪੁੱਛਗਿੱਛ ਵੀ ਹੋ ਰਹੀ ਹੈ, ਤਾਂ ਜੋ ਹੋਰ ਖੁਲਾਸੇ ਹੋ ਸਕਣ ਵੀ ਆਖਿਰ ਇਹ ਹੋਰ ਕਿੰਨੀਆਂ ਕੁ ਜਿਹੜੀਆਂ ਚੋਰੀਆਂ ਲੁੱਟਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਆ ਤੇ ਕਿੱਥੇ ਕਿੱਥੇ ਦੇ ਚੁੱਕੇ ਆ, ਤੇ ਹੋਰ ਵੀ ਇਹਨਾਂ ਦੇ ਕਿੰਨੇ ਸਾਥੀ ਨੇ ਜਿਹੜੇ ਇਸ ਕਾ ਨੇ ਵੀ ਕੰਮ ਦੇ ਵਿੱਚ ਇਹਨਾਂ ਦਾ ਸਾਥ ਜਿਹੜੇ ਦੇ ਰਹੇ ਸੀ, ਤਾਂ ਕਿ ਉਹਨਾਂ ਨੂੰ ਵੀ ਫੜਿਆ ਜਾ ਸਕੇ ਤੇ ਉਹਨਾਂ ਨੂੰ ਵੀ ਨਕੇਲ ਕੱਸ ਕੇ ਤੇ ਉਹਨਾਂ ਦੀ ਜਿਹੜੀ ਕਾਰਵਾਈ ਸਖਤ ਤੋਂ ਕੀਤੀ ਜਾ ਸਕੇ, ਕਿਉਂਕਿ ਲਗਾਤਾਰ ਫਿਰੋਜ਼ਪੁਰ ਪੁਲਿਸ ਦੀ ਜਿਹੜੀ ਆ ਕਿਰਕਿਰੀ ਹੁੰਦੀ ਜਾ ਹੁੰਦੀ ਦਿਖਾਈ ਦੇ ਰਹੀ ਸੀ, ਕਿਉਂਕਿ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਇੰਨੀਆਂ ਵੱਧ ਚੁੱਕੀਆਂ ਸੀ ਵੀ ਲੋਕਾਂ ਦਾ ਘਰੋਂ ਨਿਕਲਣਾ ਜਿਹੜਾ ਮੁਸ਼ਕਲ ਹੁੰਦਾ ਦਿਖਾਈ ਦੇ ਰਿਹਾ ਸੀਗਾ। ਤੇ ਹੁਣ ਜਿਹੜੇ ਮੋਟਰਸਾਈਕਲ ਵੀ ਜਦੋਂ ਅ, ਲੋਕ ਜਦੋਂ ਆਪਣੇ ਕੰਮਕਾਜ ਵਿੱਚ ਜਾਂਦੇ ਆ ਤੇ ਉਹਨਾਂ ਨੂੰ ਜਿਹੜਾ ਵੀ ਅ, ਬਾਹਰ ਜਿਹੜੇ ਵਹੀਕਲ ਆ ਉਹ ਬੈਂਕਾਂ ਦੇ ਬਾਹਰ ਹੋਣ ਜਾਂ ਕੋਈ ਹੋਰ ਜਗ੍ਹਾ ਦੇ ਬਾਹਰ ਹੋਣ ਖੜ੍ਹੇ ਕਰਕੇ ਜਾਂਦੇ ਸੀ, ਤੇ ਲੇਕਿਨ ਬਾਹਰ ਜਦੋਂ ਨਿਕਲਦੇ ਸੀ ਤੇ ਉਹਨਾਂ ਦੇ ਵਹੀਕਲ ਉੱਥੋਂ ਕਹਿ ਸਕਦੇ ਹਾਂ ਵੀ ਗਾਇਬ ਹੀ ਦਿਖਾਈ ਦਿੰਦੇ ਸੀ, ਜਿਸ ਕਰਕੇ ਉਹ ਸ਼ਿਕਾਇਤਾਂ ਜਿਹੜੀਆਂ ਪੁਲਿਸ ਨੂੰ ਲਗਾਤਾਰ ਮਿਲਦੀਆਂ ਪਈਆਂ ਸੀ। ਤੇ ਹੁਣ ਜਿਹੜੀ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਜਿਹਨਾਂ ਚੋਰਾਂ ਮੋਟਰਸਾਈਕਲ ਦੇ ਕਰੀਬ ਜਿਹੜੇ ਪੁਲਿਸ ਨੇ ਬਰਾਮਦ ਕੀਤੇ ਆ ਤੇ ਦੋ ਆਰੋਪੀਆਂ ਨੂੰ ਵੀ ਫੜਿਆ, ਤੇ ਉਹਨਾਂ ਇਹਨਾਂ ਤੋਂ ਪੁੱਛ ਗਿੱਛ ਜਿਹੜੀ ਜਾਰੀ ਹੈ ਤਾਂ ਜੋ ਹੋਰ ਵੀ ਜਿਹੜੀਆਂ ਬਰਾਮਦਗੀਆਂ ਹੋ ਸਕੇ ਤੇ ਹੋਰ ਵੀ ਕਈ ਵੱਡੇ ਖੁਲਾਸੇ ਜਿਹੜੇ ਆ ਉਹ ਸਾਹਮਣੇ ਆ ਸਕਣ।
ਜੀ, ਸੀਆਈਏ ਸਟਾਫ ਵੱਲੋਂ ਮਿਤੀ ਤੇਈ ਨੌ ਨੂੰ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ। ਐਫ ਆਈ ਆਰ ਨੰਬਰ ਤਿਰਾਨਵੇਂ ਹੈ। ਇਹ ਅਸੀਂ ਕੀਤੀ ਹੈ ਤਿੰਨ ਸੌ ਤਿੰਨ ਦੋ, ਤਿੰਨ ਸੌ ਚਾਰ ਤੇ ਤਿੰਨ ਸੌ ਸਤਾਰਾਂ ਜਿਹੜੇ ਨਵੇਂ ਕਾਨੂੰਨ ਦੇ ਮੁਤਾਬਕ ਕੀਤਾ ਗਿਆ। ਇਹਦੇ ਵਿੱਚ ਸੀਆਈਏ ਦੇ ਏਐਸਆਈ ਹੈ ਰਜੇਸ਼ ਸ਼ਰਮਾ, ਇਹਨਾਂ ਨੇ ਦੋ ਲੁੱਟ ਖੋਹ ਵਾਲੇ ਬੰਦੇ ਫੜੇ, ਜਿਨ੍ਹਾਂ ਦਾ ਇੱਕ ਦਾ ਨਾਮ ਹੈ ਧੰਮੀ ਤੇ ਧਰਮਪ੍ਰੀਤ, ਇੱਕ ਦਾ ਨਾਮ ਸੀ ਗੁਰਪ੍ਰੀਤ, ਜਿਨ੍ਹਾਂ ਕੋਲੋਂ ਕੁੱਲ ਪੰਦਰਾਂ ਮੋਟਰਸਾਈਕਲ ਜਿਹੜੇ ਇਹਨਾਂ ਨੇ ਚੋਰੀ ਤੇ ਲੁੱਟ ਖੋਹ ਕਰਕੇ ਕੀ- ਕੀਤੇ ਸੀ, ਉਹ ਰਿਕਵਰ ਕੀਤੇ ਹੈ। ਪਲੱਸ ਇਹਨਾਂ ਤੋਂ ਇੱਕ ਆਈਫੋਨ ਬਰਾਮਦ ਹੋਇਆ ਤੇ ਉਸ ਸੰਬੰਧੀ ਅਸੀਂ ਇਹਨਾਂ ਦੀ ਮਾਲਕਾਂ ਦੀ ਤਸਦੀਕ ਕਰ ਰਹੇ ਹਾਂ ਤੇ ਅਗਲੀ ਕਾਰਵਾਈ ਅ, ਲੈ ਰਹੇ ਹਾਂ।
ਸਰ, ਇਹ ਕਿਸ ਏਰੀਏ 'ਚੋਂ ਚੋਰੀ ਕਰਦੇ ਸੀ ਤੇ ਕਿੱਥੇ ਜਾ ਕੇ ਇਹਨਾਂ ਨੇ ਵੇਚਣੇ ਵੁਚਣੇ ਸੀ ਜਾਂ ਕੀ ਕਰਨਾ ਸੀ ਉਸ?
ਜੀ, ਇਹ ਫਿਰੋਜ਼ਪੁਰ ਦੇ ਆਲ ਓਵਰ ਸਿਟੀ ਦੇ ਸਾਰੇ ਪਾਸਿਓਂ ਹੀ ਇਹਨਾਂ ਨੇ ਚੋਰੀਆਂ ਕੀਤੀਆਂ, ਜੋ ਅਸੀਂ ਬਾਈਕ ਦੇ ਅ, ਮਾਲਕਾਂ ਤੋਂ ਟੈਲੀ ਕਰਕੇ ਅਗਲੇ ਤੁਹਾਨੂੰ ਫੋਲੋ ਅਪ ਦੇ ਦਾਂਗੇ।
ਸਰ, ਇਹਨਾਂ ਦੇ ਹੋਰ ਵੀ ਸਾਥੀ ਹੋ ਸਕਦੇ ਆ ਜੀ?
ਬਿਲਕੁਲ ਜੀ, ਇਹਨਾਂ ਦੇ ਸਾਥੀ ਹੋ ਸਕਦੇ, ਬਟ ਹਜੇ ਸਾਡੀ ਇਨਵੈਸਟੀਗੇਸ਼ਨ ਹੋ ਰਹੀ ਹੈ। ਜਿਵੇਂ ਹੀ ਸਾਨੂੰ ਕੁਝ ਅੱਗੇ ਪਤਾ ਲੱਗਦਾ, ਅਸੀਂ ਤੁਹਾਨੂੰ ਫੋਲੋ ਅਪ ਦੇਵਾਂਗੇ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।